ਅੱਜ ਦਾ ਵਲੌਗ ਵੇਖਣ ਵਾਲੇ ਸਾਰਿਆਂ ਦਾ ਸਵਾਗਤ। ਆਪਾਂ ਅੱਜ ਆਏ ਆ ਕਰਤਾਰਪੁਰ ਕੋਰੀਡੋਰ, ਡੇਰਾ ਬਾਬਾ ਨਾਨਕ ਵਿਖੇ। ਲੈ ਵੇਖੋ ਜੀ ਪਿੱਛੇ ਕੋਰੀਡੋਰ ਦੀ ਝਲਕ। ਇੱਧਰ ਵੇਖੋ ਬੱਸਾਂ ਖੜੀਆਂ, ਕਾਫੀ ਬੱਸਾਂ ਆ ਰਹੀਆਂ। ਲਓ ਜੀ, ਆਪਾਂ ਸਾਰਾ ਵੇਖਦੇ ਝਲਕ ਇਹਦੀ ਤੇ ਪਿੱਛੋਂ ਤੱਕ ਆਪਾਂ ਝਲਕ ਵੇਖੀ ਹੈ, ਬੈਕ ਕੈਮਰੇ ਰਾਹੀਂ ਆਪਾਂ ਵੇਖਦੇ ਹਾਂ ਕੋਰੀਡੋਰ ਦੀ ਝਲਕ। ਲਓ ਜੀ, ਅੱਗੇ ਹੁਣ ਆਪਾਂ ਸਿਕਿਉਰਿਟੀ ਚੈਕਿੰਗ ਵਾਸਤੇ ਜਾਵਾਂਗੇ। ਦੇਖੋ ਜੀ, ਫੋਟੋ ਖਿਚਾ ਰਹੇ ਲੋਕ, ਸੰਗਤ। ਭਾਰਤ ਦੇ ਇਮੀਗ੍ਰੇਸ਼ਨ ਸੈਂਟਰ ਤੇ ਬੈਠੇ ਹਾਂ ਆਪਾਂ। ਇਮੀਗ੍ਰੇਸ਼ਨ ਆਪਣੀ ਹੋ ਗਈ ਹੈ, ਹੁਣ ਅੱਗੇ ਆਪਾਂ ਪਾਕਿਸਤਾਨ ਵਾਲੇ ਪਾਸੇ ਜਾਵਾਂਗੇ ਤੇ ਕਰਤਾਰਪੁਰ ਸਾਹਿਬ ਦਾ ਗੁਰਦੁਆਰੇ ਦੇ ਦਰਸ਼ਨ ਦਿਦਾਰੇ ਕਰਾਂਗੇ। ਲਓ ਵੇਖੋ ਜੀ, ਉਹ ਸਾਹਮਣੇ ਇੱਕ ਪੜਾਅ ਰਹਿ ਗਿਆ, ਉੱਥੇ ਕਸਟਮ ਵਾਲੇ ਬੈਠੇ। ਕਸਟਮ ਵਾਲਿਆਂ ਤੋਂ ਆਪਾਂ ਉਹਨਾਂ ਨੂੰ ਪਾਰ ਕਰਕੇ ਆਪਾਂ ਅੱਗੇ ਫਿਰ ਜਾਵਾਂਗੇ ਪਾਕਿਸਤਾਨ ਵਾਲੇ ਪਾਸੇ। ਲਓ ਜੀ, ਨਾਲ ਦੀ ਸੰਗਤ ਬੈਠੀ ਆਪਣੇ। ਲਓ ਵੇਖੋ ਜੀ ਇਮੀਗ੍ਰੇਸ਼ਨ। ਲਓ ਜੀ, ਆਪਾਂ ਹੁਣ ਅੱਗੇ ਚੱਲਦੇ ਹਾਂ। ਲਓ ਜੀ, ਇਮੀਗ੍ਰੇਸ਼ਨ ਇੰਡੀਆ ਵਾਲੇ ਜੋ ਆਪਾਂ ਆ ਗਏ ਜੀ ਬਾਹਰ, ਆ ਭੁੰਡੀਆਂ ਖੜੀਆਂ ਇਹਨਾਂ ਤੇ ਆਪਾਂ ਜਾਵਾਂਗੇ ਪਾਕਿਸਤਾਨ ਵਾਲੇ ਕੋਰੀਡੋਰ ਤੇ, ਕਰਤਾਰਪੁਰ ਸਾਹਿਬ ਕੋਰੀਡੋਰ ਜਿਹੜਾ ਉਹਨਾਂ ਨੇ ਬਣਾਇਆ। ਲਓ ਜੀ, ਬਹਿ ਗਏ ਆਪਣੇ ਸਾਥੀ ਨਾਲ ਦੇ ਭੁੰਡੀ ਤੇ। ਲੈ ਚਲੋ ਵੀ ਬੈਠੋ ਭੁੰਡੀ ਤੇ, ਭੁੰਡੀਆਂ ਤੇ ਬੈਠੋ ਬੈਠੋ। ਹੈ ਜੀ,
ਦੋ ਤੋਂ ਬੈਠੋ, ਦੂਜੇ ਤੇ ਬਹਿ ਜਾਣੇ ਇੱਧਰ।
ਲਓ ਜੀ, ਲਓ ਬੈਠੋ। ਚਲੋ ਆਪਾਂ ਕਿੱਧਰ ਬਹਿਣਾ? ਭੁੰਡੀ ਤੇ। ਲਓ ਜੀ, ਇਹ ਭੁੰਡੀ ਚੱਲਣ ਵਾਲੀ ਹੈ। ਲਓ ਜੀ, ਉਹ ਜਾਂਦੀ ਹੈ ਭੁੰਡੀ।
ਜਾਣਦੇ ਤੇ ਵੀ ਉੱਧਰ ਦੇ ਹੋਣੇ ਤੇ ਤੁਸੀਂ ਉੱਧਰ ਦੇ।
ਕਿੱਧਰ ਦੇ?
ਮੁਕਤਸਰ ਸਾਹਿਬ।
ਮੁਕਤਸਰ ਸਾਹਿਬ ਦੇ ਅਸੀਂ ਤਾਂ, ਮੁਕਤਸਰ ਸਾਹਿਬ ਦੇ ਅਸੀਂ ਤਾਂ।
ਇਹ ਮੁਕਤਸਰ ਸਾਹਿਬ ਦੇ।
ਕਿੱਥੋਂ ਦਾ ਬਾਈ ਆਪਾਂ ਨੂੰ ਇਹ ਪਛਾਣ ਦਾ? ਇੱਥੇ ਲੱਗੇ ਬਾਈ?
ਠੇਕੇਦਾਰ ਹੈ।
ਅੱਛਾ ਅੱਛਾ, ਠੇਕੇਦਾਰ ਹੈ ਮੁਕਤਸਰ ਦੇ ਠੇਕੇ।
ਸਾਰਾ ਕੰਮ ਹੀ ਇਹਨਾਂ ਕੋਲ ਆ ਸਾਰਾ।
ਅੱਛਾ।
ਠੀਕ ਹੈ, ਠੀਕ ਹੈ।
ਹਾਂ,
ਇੱਕ ਬੰਦਾ ਪਹਿਲਾਂ ਗਿਆ ਮੁਕਤਸਰ ਸਾਹਿਬ, ਕੱਲਾ ਗਿਆ ਵਿਚਾਰਾ।
ਹਮ,
ਤੇ ਮੈਂ ਬੀਬੀ ਨੂੰ ਫੜਾਏ ਆ, ਉਹ ਕਹਿੰਦਾ ਮੈਂ ਦਿਹਾੜੀ ਗਿਆ, ਦੋ ਸੌ ਰੁਪਇਆ ਫੜਾ ਬੀਬੀ ਨੂੰ।
ਲਓ ਜੀ,
ਐਡਾ ਕੁੱਤਾ ਈ ਇਹ। ਤੇ ਲੱਤਾਂ ਘੁੱਟਦਾ ਕਿ ਨਹੀਂ, ਪਹਿਲਾਂ ਇਹ ਦੱਸ ਮੈਨੂੰ। ਇਹ ਮੈਨੂੰ ਕਹਿੰਦਾ ਮੈਂ ਘੁੱਟਦਾ ਵਾਂ।
ਲਓ ਜੀ, ਵੇਖੋ
ਕਰਾ ਗੱਲ ਨੂੰ ਛਿੱਤਰ ਮਾਰਾਂ ਇਹਦੇ ਸਿਰ 'ਚ।
ਇੰਡੀਆ 'ਚ ਆਪਾਂ ਚੱਲ ਰਹੇ ਜੀ।
ਕੱਲ ਘੁੱਟੀਆਂ ਇੱਥੇ। ਇਹਨੂੰ ਕਹ ਰੋਜ਼ ਲੱਤਾਂ ਘੁੱਟਿਆ ਕਰੂ, ਫੇਰ ਇਹਨੂੰ ਪੈਸਾ ਦੇਣਾ ਈ।
ਲਓ ਜੀ, ਸੋ ਯਾਤਰਾ ਦੀ ਮੁਬਾਰਕਾਂ।
ਐਡਾ ਕੁੱਤਾ ਈ ਉਹ।
ਲਓ ਜੀ, ਇੱਥੇ ਆਪਾਂ
ਆਦੀ ਮਾਂ ਦੇ ਕੰਮ ਕੋਲ ਆਂਦਾ ਬੀਬੀ ਕੋ ਪੰਜ ਪੰਜ ਸੌ ਵਾਲੇ ਨੋਟ ਆ, ਉਹ ਤੂੰ ਦੇ ਆਂਦਾ।
ਇੱਥੇ ਕਰਾ ਕੇ ਕਾਗਜ਼ ਪੱਤਰ ਆਪਾਂ ਗਾਂਹ ਨੂੰ ਚੱਲਾਂਗੇ ਪਾਕਿਸਤਾਨ ਵਾਲੇ ਪਾਸੇ।
ਤੇ ਮੈਂ ਕਿਹਾ ਬੀਬੀ ਨੂੰ ਪੈਸੇ ਫੜਾਏ, ਕਹਿੰਦਾ ਮੈਂ ਦਿਹਾੜੀ ਗਿਆ, ਫੜਾਇਆ ਦੋ ਸੌ ਰੁਪਈਆ।
ਉਹ ਪਾਕਿਸਤਾਨ ਦਾ ਆਪਾਂ ਗੇਟ ਲੱਗਦਾ। ਲਓ ਜੀ, ਆਪਾਂ ਆ ਗਏ ਪਾਕਿਸਤਾਨ ਦੇ ਵਿੱਚ। ਆਓ ਸੀ ਲਾਈਨ। ਲਓ ਜੀ, ਆ ਗਈ ਅੱਗੇ ਪਾਕਿਸਤਾਨ।
ਬਣਾਇਆ ਬਣਾਓ ਯਾਰ, ਕੋਈ ਚੱਕਰ ਹੀ ਨਹੀਂ। ਲਓ ਜੀ, ਆਹ ਬੱਸ ਆ ਗਈ ਪਾਕਿਸਤਾਨ ਦੀ, ਇਹਦੇ ਵਿੱਚ ਆਪਾਂ ਜਾਂਦੇ ਹਾਂ ਗੁਰਦੁਆਰਾ ਸਾਹਿਬ। ਇਧਰ ਵੇਖੋ ਪਿਆ ਬਰਾਨੀ ਏਰੀਆ। ਲਓ ਲਓ ਜੀ, ਸਾਹਮਣੇ ਆਪਾਂ ਜਾਂਦੇ ਹਾਂ ਇਮੀਗ੍ਰੇਸ਼ਨ ਸੈਂਟਰ 'ਚ। ਇੱਧਰ ਵੇਖ ਲਓ, ਸੰਗਤ ਖੜੀ, ਆ ਜਾਓ ਵੀ ਸੰਗਤ। ਲਓ ਜੀ, ਆ ਵੇਖੋ ਜੋੜੀ, ਭਾਰਤੀ ਜੋੜੀ ਇਮੀਗ੍ਰੇਸ਼ਨ ਕਰਾ ਕੇ ਪਾਕਿਸਤਾਨ ਤੋਂ ਤੇ ਵੇ ਫੋਟੋ ਖਿਚਾ ਰਹੀ ਹੈ। ਆ ਵੇਖੋ ਜੀ, ਆਪਾਂ ਬੈਠੇ ਹੁਣ ਪਾਕਿਸਤਾਨ ਦੀ ਬੱਸ 'ਚ। ਇੱਧਰ ਹੀ ਵੇਹਣੇ ਆਪਾਂ, ਏਸੀ ਬੱਸ ਹੈ ਵਧੀਆ। ਐਵੇਂ ਪਾਕਿਸਤਾਨ ਨੂੰ ਨਿੰਦੀ ਜਾਂਦੇ, ਪਾਕਿਸਤਾਨ ਵੀ ਪੂਰਾ ਹੈ, ਐਡੀ ਕੋਈ ਗੱਲ ਨਹੀਂ।
ਕਰਮ ਸਿੰਘ ਆ ਗਿਆ।
ਵੇਖੋ ਜੀ, ਇੱਧਰ ਆਪਣੇ ਨਾਲ ਦੀ ਸੰਗਤ ਆ ਰਹੀ ਹੈ, ਗਲਾਂ ਦੇ ਵਿੱਚ ਪਾਏ ਆ ਪਟੇ ਇਹਨਾਂ ਨੇ। ਇੱਧਰ ਵੀ ਹੋਰ ਬੱਸਾਂ ਖੜੀਆਂ। ਲਓ ਜੀ, ਆਪਾਂ ਸਾਹਿਬ ਦੀ ਫੋਟੋ ਖਿੱਚ ਲੈਂਦੇ ਆ। ਵੇਖੋ, ਪਿੱਛੇ ਇੱਕ ਬੱਸ ਹੋਰ ਖੜੀ ਹੈ। ਲਓ, ਬੱਸ ਚੱਲੂਗੀ ਹੁਣ, ਆਪਾਂ ਫਿਰ ਅੱਗੇ ਜਾ ਕੇ ਬਹਿਣੇ ਆ। ਲਓ ਜੀ, ਇਮੀਗ੍ਰੇਸ਼ਨ ਸੈਂਟਰ ਪਾਕਿਸਤਾਨ ਤੋਂ ਚੱਲ ਪਈ ਆਪਣੀ ਬੱਸ ਭਰੀ, ਵੇਖੋ ਜੀ ਯਾਤਰੀਆਂ ਨਾਲ, ਸ਼ਰਧਾਲੂਆਂ ਨਾਲ। ਲਓ ਜੀ, ਇੱਧਰ ਵੇਖੋ ਜੀ, ਕਣਕਾਂ ਕੁਣਕਾਂ ਪੂਰੀਆਂ ਇੱਥੇ, ਕਣਕਾਂ ਵੱਢਣ ਵਾਲੀਆਂ ਪਈਆਂ ਜੇ। ਵੇਖੋ ਇੱਧਰ, ਆਹ ਕਣਕ ਵੱਢੀ ਪਈ ਆ, ਉਹ ਵੱਢਣ ਵਾਲੀ ਥੋੜ੍ਹੀ ਵਾਢੀ ਲੇਟ ਆ। ਉਹ ਸਾਹਮਣੇ ਵੇਖੋ ਮੱਕੀ, ਸੋਲਰ ਪਲਾਂਟ ਵੀ ਬਹੁਤ ਲੱਗੇ ਆ। ਇੱਧਰ ਵੇਖੋ ਮੱਕੀ।
ਦਰਬਾਰ ਸਾਹਿਬ ਹੀ ਹੈ ਕੰਨੇ ਹਲੇ ਚੈਕਿੰਗ ਹਲੇ ਕਰੋ। ਅੱਛਾ, ਅੰਦਰ ਜਾ ਕੇ ਆਈ।
ਲੈ ਇੱਧਰ ਵੇਹਣੇ ਆਪਾਂ ਮੱਕੀ ਵਾਧੂ, ਕਣਕਾਂ ਖੜੀਆਂ ਜੇ, ਕਣਕਾਂ ਲੇਟ ਆ ਆਪਣੇ ਨਾਲੋਂ। ਬਿਜਲੀ ਦੇ ਵਾਸਤੇ ਸੋਲਰ ਬਹੁਤ ਲੱਗੇ ਆ। ਇਹ ਲੱਗਦਾ ਦਰਿਆ ਇਹ
ਲਓ ਜੀ, ਰਾਵੀ ਦਰਿਆ ਆਪਾਂ ਲੰਘ ਰਹੇ ਹਾਂ।
ਇੱਧਰੋਂ ਆਇਆ ਆਪਣੇ ਭਾਰਤ ਵਾਲੇ ਪਾਸਿਓਂ।
ਭਾਰਤ ਚੋਂ ਆਉਂਦੀ ਹੈ ਇਹ ਰਾਵੀ ਦਰਿਆ ਤੇ ਦੇਖੋ ਜੀ, ਪਾਕਿਸਤਾਨ ਦੇ ਆਪਾਂ ਰਾਵੀ ਦਰਿਆ ਦੇ ਉੱਤੇ ਕੰਢੇ ਤੇ ਬੈਠੇ ਹਾਂ।
ਵੇਖੋ ਜੀ ਬਾਹਰੀ ਝਲਕ, ਦਰਖਤ ਦਰੁਖਤ ਚੰਗੇ ਲੱਗੇ ਆ। ਵੇਖੋ ਜੀ ਨਿਸ਼ਾਨ ਸਾਹਿਬ।
ਲਓ ਜੀ, ਦਰਸ਼ਨੀ ਡਿਉਢੀ। ਇਹ ਲਓ ਜੀ, ਦਰਸ਼ਨੀ ਡਿਉਢੀ ਦੇ ਕਰੋ ਦਰਸ਼ਨ। ਇੱਕ ਦਰਸ਼ਨੀ ਡਿਉਢੀ ਉਧਰ ਹੈ, ਦੋ ਹੈ ਬਾਹਰ। ਲਓ ਜੀ, ਸਾਹਮਣੇ ਦਰਬਾਰ ਸਾਹਿਬ। ਇੱਧਰੋਂ ਆਏ ਆਪਾਂ ਸਾਹਮਣੇ ਇਮੀਗ੍ਰੇਸ਼ਨ ਸੈਂਟਰ ਤੋਂ। ਉਹ ਲਓ ਜੀ, ਹੁਣ ਆਪਾਂ ਉਤਰਦੇ ਹਾਂ, ਫਿਰ ਕਰਦੇ ਹਾਂ ਦਰਸ਼ਨ। ਲਓ ਜੀ, ਆਪਾਂ ਦਰਸ਼ਨੀ ਡਿਉਢੀ ਤੋਂ ਅੱਗੇ ਆ ਗਏ ਬਾਹਰ। ਬਾਬਾ ਜੀ ਦੇ ਬਾਗ, ਨਿਸ਼ਾਨ ਸਾਹਿਬ ਤੇ ਖੇਤੀ ਸਾਹਿਬ। ਲਓ ਜੀ, ਅੱਗੇ ਇੱਕ ਹੋਰ ਦਰਸ਼ਨੀ ਡਿਉਢੀ ਹੈ। ਗੁਰਦੁਆਰਾ ਸਾਹਿਬ ਦੇ ਕਰਾਂਗੇ ਅੱਗੇ ਆਪਾਂ ਦਰਸ਼ਨ। ਵੱਡਾ ਪ੍ਰੋਗਰਾਮ ਲੰਮਾ ਹੈ ਨਾ, ਚੌੜਾ ਹੈ ਹੈ। ਪਵਿੱਤਰ ਸਰੋਵਰ ਤੇ ਗੁਰਦੁਆਰਾ ਸਾਹਿਬ। ਲਓ ਜੀ, ਕਰੋ ਗੁਰਦੁਆਰਾ ਦਰਬਾਰ ਸਾਹਿਬ ਦੇ ਦਰਸ਼ਨ। ਲਓ ਜੀ, ਇੱਧਰ ਸਾਹਮਣੇ ਦਰ- ਦਰਬਾਰ ਸਾਹਿਬ ਹੈ ਤੇ ਨਾਲ ਸਰੋਵਰ ਸਾਹਿਬ ਹੋਊਗਾ। ਇੱਧਰ ਚੱਲਦੇ ਆਪਾਂ, ਆਜੋ। ਹਾਂ ਬਈ, ਲਓ ਜੀ, ਮਰਦਾਨਾ ਸਰੋਵਰ। ਲਓ ਜੀ, ਆ ਗਏ ਜੀ ਪਵਿੱਤਰ ਸਰੋਵਰ, ਕਰਦੇ ਹਾਂ ਦਰਸ਼ਨ। ਕਰ ਲਿਆ ਪੰਜ ਇਸ਼ਨਾਨ। ਲਓ ਜੀ, ਵੇਖੋ ਜੀ, ਸੰਗਤ ਇਸ਼ਨਾਨ ਕਰ ਰਹੀ ਹੈ। ਇੱਕ ਇਧਰ ਬੁੱਢਾ ਸ਼ੇਰ ਹੈ ਵੀ ਕਰ ਰਿਹਾ। ਲਓ ਜੀ, ਲਓ ਜੀ, ਦੂਜੇ ਪਾਸਿਓਂ ਦਰਬਾਰ ਸਾਹਿਬ ਦੇ ਕਰੋ ਦਰਸ਼ਨ।
ਅਰਦਾਸ ਬੇਨਤੀ ਹੋ ਰਹੀ ਹੈ। ਕਾਫੀ ਵੱਡਾ ਪ੍ਰੈਸ਼ਰ ਹੈ। ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ, ਲਹਿੰਦਾ ਪੰਜਾਬ। ਇਹ ਕਰਤਾਰਪੁਰ ਸਾਹਿਬ ਜਿੱਥੇ ਬਾਬਾ ਨਾਨਕ ਜੀ ਨੇ ਆਪਦੇ ਅਖੀਰਲੇ ਸਮੇਂ ਵਿੱਚ ਖੇਤੀਬਾੜੀ ਦਾ ਇੱਥੇ ਕੰਮ ਕੀਤਾ ਸੀ। ਸਾਰੀਆਂ ਉਹਨਾਂ ਨੇ ਚਾਰ ਉਦਾਸੀਆਂ ਉਦੋਂ ਕਰਕੇ ਉਦੋਂ ਬਾਅਦ ਇੱਥੇ ਉਹਨਾਂ ਨੇ ਡੇਰੇ ਲਾਏ ਸੀ ਤੇ ਇੱਥੇ ਉਹਨਾਂ ਦੀ ਚੋਲਾ ਛੱਡਿਆ ਸੀ ਉਹਨਾਂ ਨੇ। ਲਓ ਜੀ ਵੇਖੋ ਪਾਕਿਸਤਾਨ ਦੇ ਛੋਟੇ ਛੋਟੇ ਬੱਚੇ। ਲਓ ਜੀ ਨਰੋ ਨਾਰੋਵਾਲ ਜ਼ਿਲ੍ਹਾ ਇਹ ਕਰਤਾਰਪੁਰ ਸਾਹਿਬ, ਜਿੱਥੇ ਗੁਰਦੁਆਰਾ ਦਰਬਾਰ ਸਾਹਿਬ ਸੁਸ਼ੋਭਿਤ ਹੈ। ਲਓ ਜੀ ਇੱਕ ਵਾਰ ਆਪਾਂ ਫੇਰ ਦੁਬਾਰਾ ਝਲਕ ਵੇਖਦੇ ਹਾਂ ਗੁਰਦੁਆਰਾ ਸਾਹਿਬ ਦੇ ਇੱਥੋਂ ਲੈ ਕੇ ਸਾਰੀ ਦਰਸ਼ਨ। ਗੁਰਦੁਆਰਾ ਦਰਬਾਰ ਸਾਹਿਬ ਪਾਕਿਸਤਾਨ ਕਰਤਾਰਪੁਰ ਵਿਖੇ। ਲਓ ਜੀ ਇੱਧਰ ਗੁਰਦੁਆਰਾ ਦਰਬਾਰ ਸਾਹਿਬ ਦਾ ਇਤਿਹਾਸ ਹੈ। ਇਹ ਤੁਸੀਂ ਸਕਰੀਨ ਸ਼ਾਟ ਲੈ ਕੇ ਸਾਰਾ ਪੜ੍ਹ ਸਕਦੇ ਹੋ। ਲਓ ਜੀ ਇੱਧਰ ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ। ਆਪਾਂ ਅੱਗੇ ਮੱਥਾ ਟੇਕਦੇ ਹਾਂ। ਇਹ ਗੁਰਦੁਆਰਾ ਸਾਹਿਬ ਦੇ ਬਾਹਰਲਾ ਦ੍ਰਿਸ਼, ਮਜ਼ਾਰ ਸਾਹਿਬ, ਇੱਧਰ ਖੂਹ ਸਾਹਿਬ, ਇਹਦੇ ਵੀ ਆਪਾਂ ਦਰਸ਼ਨ ਕਰਾਂ ਮਜ਼ਾਰ ਸਾਹਿਬ। ਲੋਕਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਦੀ ਚਾਦਰ ਅਤੇ ਫੁੱਲਾਂ ਦਾ ਦਹਨ ਕੀਤਾ ਸੀ। ਲਓ ਜੀ ਆਪਾਂ ਹੁਣ ਬੰਦ ਕਰਦੇ ਹਾਂ ਤੇ ਮੱਥਾ। ਆਪਾਂ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਏ ਆ। ਬਾਹਰ ਮਜ਼ਾਰ ਵੀ ਆਪਾਂ ਵੇਖ ਲਈ। ਹੁਣ ਆਪਾਂ ਆ ਗਏ ਜੀ ਇੱਧਰ ਖੂਹ ਸਾਹਿਬ। ਖੂਹ ਸਾਹਿਬ ਦੇ ਕਰੋ ਦਰਸ਼ਨ। ਲਓ ਜੀ ਇੱਧਰ ਲਓ ਜੀ ਦੀਵਾਨ ਹਾਲ, ਇਹ ਖੂਹ ਦਾ ਜੁਗਾੜ ਹੈ ਇੱਥੇ।
ਲਓ ਜੀ ਸੰਗਤ ਵੇਖੋ। ਲਓ ਜੀ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਇੱਧਰ ਆਪਾਂ ਵੇਖਦੇ ਹਾਂ ਲੰਗਰ ਸਾਹਿਬ, ਲੰਗਰ ਹਾਲ ਹੈ। ਤੇ ਫਿਰ ਹੋਰ ਝਲਕ ਮਾਰਦੇ ਜਾਂਦੇ ਜਾਂਦੇ। ਲਓ ਜੀ ਵੇਖੋ ਕਿੱਡੀ ਸੁੰਦਰ ਇਮਾਰਤ ਹੈ ਬਾਬਾ ਨਾਨਕ ਜੀ ਦੀ, ਜਿੱਥੇ ਉਹਨਾਂ ਨੇ ਇੱਥੇ ਪੈਰ ਪਾਏ, ਇੱਥੇ ਰਹੇ। ਉਹਨਾਂ ਨੂੰ ਆਪਾਂ ਉਹਨਾਂ ਦੇ ਸਥਾਨ ਨੂੰ ਵੇਖ ਸਕਦੇ ਹਾਂ। ਲਓ ਜੀ, ਧਾਰਮਿਕ ਵਿਚਾਰ ਵਟਾਂਦਰਾ।
ਚੈੱਕ ਕਰ ਲਵੋ, ਜੇ ਹੈ ਨਹੀਂ ਤੇ ਕਿਵੇਂ ਜੀ ਵਾਹਵਾ ਹੋਣਾ ਕੋਈ ਇੱਕ ਦੋ ਹੋਏ ਤਾਂ ਫਿਰ ਤਾਂ ਸ਼ਾਇਦ ਚੱਲ ਜੇ। ਪਹਿਲਾਂ ਤੇ ਵਾਹਵਾ ਸੀ ਇੱਥੇ, ਪੰਜ ਚਾਰ ਸੌ ਜੋੜਾ ਸੀ। ਹਾਂਜੀ। ਆ ਹੁਣ ਜਿਸ ਟਾਈਮ ਆਈਆਂ ਨੇ ਨਾ ਸੰਗਤਾਂ ਆਪਣੀਆਂ ਵਿਸਾਖੀ ਰੱਖਿਆ।
ਇਹ ਜੀ ਗੈਲਰੀ ਹੈ, ਇਹਨੂੰ ਉਹਨਾਂ ਨੇ ਧਾਰਮਿਕ ਵਿਚਾਰ ਵਟਾਂਦਰਾ ਲਿਖਿਆ। ਵੇਖੋ ਜੀ, ਇਹਦੀ ਆਪਾਂ ਇੱਕ ਝਲਕ ਵੇਖਦੇ। ਗੈਲਰੀ ਆਪਾਂ ਵੇਖ ਲਈ ਹੈ। ਬਾਬਾ ਨਾਨਕ ਜੀ ਨਾਲ ਸੰਬੰਧਿਤ ਬਹੁਤ ਸੋਹਣੇ ਚਿੱਤਰ ਬਣਾਏ ਆ ਤੇ ਹੋਰ ਗੁਰੂ ਸਾਹਿਬਾਂ ਨਾਲ ਦੇ ਵੀ ਚਿੱਤਰ ਬਣਾਏ ਇਹਨਾਂ ਨੇ ਤੇ ਧਾਰਮਿਕ ਗੁਰਦੁਆਰਾ ਸਾਹਿਬ ਦੇ ਵੀ ਚਿੱਤਰ ਬਣਾਏ ਆ। ਅੱਗੇ ਚੱਲਦੇ ਹਾਂ ਆਪਾਂ ਹੁਣ ਲੰਗਰ ਹਾਲ। ਹਾਂਜੀ, ਵਧੀਆ, ਸਤਿ ਸ਼੍ਰੀ ਅਕਾਲ। ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਇਹਦਾ ਬੋਰਡ ਲੱਗਿਆ, ਗੁਰਦੁਆਰਾ ਦਰਬਾਰ ਸਾਹਿਬ। ਲਓ ਜੀ, ਅੱਗੇ ਲੰਗਰ ਸਾਹਿਬ ਹਾਲ। ਤੇ ਆਪਾਂ ਤੁਹਾਨੂੰ ਸੰਗਤ ਵਿਖਾ ਦਿੰਦੇ ਮੋਟਾ ਮੋਟਾ।
ਲਓ ਜੀ, ਇੱਧਰ ਜੀ ਗੁਰਦੁਆਰਾ ਸਾਹਿਬ ਤੋਂ ਆਪਾਂ ਮੱਥਾ ਟੇਕ ਕੇ, ਦਰਸ਼ਨ ਕਰਕੇ ਤੇ ਲੰਗਰ ਖਾ ਕੇ ਇੱਧਰ ਆ ਗਏ ਜੀ। ਇੱਥੇ ਹੈਗਾ ਜੀ ਭਾਈ ਅਜੀਤਾ ਜੀ ਬਾਜ਼ਾਰ, ਕੰਟਰੋਲ ਸੈਂਟਰ ਤੇ ਮੈਡੀਕਲ ਸਟੋਰ ਤੇ ਸਟਾਰ ਫਰੈਸ਼। ਲਓ ਜੀ ਵੇਖੋ, ਮਲਟੀ ਬ੍ਰਾਂਡ ਸ਼ਾਪ, ਇਹ ਮਾਰਕੀਟ ਹੈ। Where style meet meets comfortable. ਲਓ ਜੀ ਭਾਈ ਸਾਹਿਬ, ਕਲੋਥ, ਪਾਕਿਸਤਾਨੀ ਕਲੋਥ ਹਾਊਸ। ਇਧਰ ਵੇਖੋ ਜੀ ਖਾਣ ਪੀਣ ਨੂੰ ਨੈਸ ਕੈਫੇ। ਆਉਣੇ ਆਉਣੇ, ਇੱਕ ਮਿੰਟ ਇੱਧਰ ਜਾਏ। ਠੀਕ ਹੈ, ਪਾਕਿਸਤਾਨੀ ਨਿੰਬੂ ਪਾਣੀ ਪੀਂਦੇ ਆ। ਲੈ ਲਓ ਪਸ਼ਮੀਨਾ। ਕੀ ਹੈ ਇਹ? ਫੈਂਸੀ ਫੈਸ਼ਨ ਕਲੋਥ ਹਾਊਸ। ਕੀ ਹੈ? ਹੈ ਇਹ ਦੂਜੀ ਆ ਆਪਣੀ, ਕੀ ਕਹਿੰਦੇ,
ਦੂਜਾ ਪਾਕਿਸਤਾਨੀ ਕੱਪੜਾ ਆ ਗਿਆ।
ਕਿਹੜਾ ਕੱਪੜਾ ਹੈ? ਲਓ ਜੀ, ਸਾਰੀਆਂ ਵੇਖੋ ਜਨਾਨੀਆਂ ਦੇ ਸੂਟ ਪਏ ਆ ਕਾਲੇ ਰੰਗ ਦੇ। Faisalabad cloth house, Pak dry fruits mart. ਲੈ ਵੇਖੋ ਜੀ, ਕਰਤਾਰਪੁਰ ਸਾਹਿਬ ਸੋਵੀਨਰ। ਇਧਰ ਵੀ ਸੂਟ ਹੈ, ਕੁੜਤੇ ਪਜਾਮੇ ਆ। ਲਓ ਜੀ, ਡਰਾਈ ਫਰੂਟ ਆਪਾਂ ਵੇਹਣੇ ਆ ਅੱਗੇ ਜੀ। ਲਓ ਜੀ, ਮਾਰਕੀਟ ਦੇ ਵਿੱਚ ਲੱਗੀ ਹੈ ਤਸਵੀਰ ਬਾਬਾ ਮਰਦਾਨਾ ਜੀ। ਲਓ ਜੀ, ਬਾਬਾ ਮਰਦਾਨਾ ਜੀ ਦੀ ਆਪਾਂ ਵੇਖੀ ਫੋਟੋ। ਲਓ ਜੀ, ਇੱਧਰ ਜਾਂਦੇ ਆਪਣੇ ਬੰਦੇ। ਸੇਜ਼ ਲੈਦਰ, ਲੱਕੀ ਪੰਜਾਬੀ ਖੋਸਾ ਐਂਡ ਕਸੂਰ ਚੱਪਲ ਹਾਊਸ। ਵਿਜ਼ਿਟ ਕਰੋ ਬਈ, ਵੜੋ ਯਾਰ ਅੰਦਰ, ਵੇਖੋ ਯਾਰ ਜੁੱਤੀਆਂ
ਕਮਾਂਡਰ ਹੈ ਸਾਡੀਆਂ ਭਰਾਵਾ ਮਗਰ ਅਸੀਂ ਤਾਂ।
ਜੁੱਤੀਆਂ ਵੇਖ ਵੇਖ ਜੀ, ਐਚ ਐਚ ਜ਼ੈਡ ਬੋਸਕੀ ਹਾਊਸ। ਲਓ ਜੀ, ਪਾਕਿਸਤਾਨ।
ਲਓ ਜੀ, ਇਮਰਾਨ ਖਾਨ ਨੇ ਜਦੋਂ ਇਹ ਖੋਲ੍ਹਿਆ ਸੀਗਾ ਲਾਂਘਾ, ਉਦੋਂ ਇਹ ਇਮਰਾਨ ਖਾਨ ਨੇ ਇਹਦਾ ਉਦਘਾਟਨ ਕੀਤਾ ਸੀ। ਲਓ ਜੀ ਵੇਖੋ ਖੰਡਾ ਸਾਹਿਬ, ਪਿੱਛੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਕਰਤਾ। ਲਓ ਜੀ ਖੰਡਾ ਸਾਹਿਬ ਦੇਖੀਏ, ਇਹ ਆਪਣੇ ਨਾਲ ਦੀ ਸੰਗਤ ਹੈ, ਵੇਖੋ ਜਾਂਦੀ ਧੁੱਪੇ।
ਖੜ ਜਾ ਕਰ, ਹੁਣ ਮੈਨੂੰ ਜਾਣ ਦੇ ਨਾ ਖਿੱਚਦੀ ਫੋਟੋ ਪਹਿਲਾਂ ਕਿਤੇ।
ਫਰਸ਼ ਫਰਸ਼ ਬਹੁਤ
ਉਹ ਨਹੀਂ, ਫਰਸ਼ ਤੱਤੀ ਖਾਂਦੀ ਆ।
ਫਰਸ਼ ਬਹੁਤ ਤੱਤੀ ਹੈ। ਵੇ ਸਿੰਘ ਜਾਂਦੇ ਸ਼ਹੀਦ ਹੋਣ। ਸਿੰਘ ਸੀ ਨਹੀਂ ਕਰਦੇ ਆਂਦੇ, ਜ਼ਰੂਰ ਫੋਟੋ ਲਾਉਣੀ ਹੈ, ਉਹਨਾਂ ਦੀ ਫੋਟੋ ਲਾ ਰਹੇ ਆਪਾਂ। ਲਓ ਜੀ ਵੀਡੀਓ ਮਾਰ ਰਹੀ, ਉਹ ਫੋਟੋ ਕਹਿੰਦੇ ਆ, ਮੈਂ ਵੀਡੀਓ ਬਣਾ ਰਿਹਾ। ਵਿੱਚ ਵੇਖੋ ਜੀ ਦਰਬਾਰ ਸਾਹਿਬ ਤੇ ਨਿਸ਼ਾਨ ਸਾਹਿਬ ਤੇ ਖੰਡਾ ਸਾਹਿਬ। ਲਓ ਜੀ ਚਲੋ ਜੀ ਆਜੋ, ਬਹੁਤ ਹੋ ਗਈ ਤੁਹਾਡੀ ਫੋਟੋ, ਆਜੋ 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 ਹੁਣ। ਲਓ ਜੀ ਇੱਧਰ ਨਿਸ਼ਾਨ ਸਾਹਿਬ ਬਣਾਇਆ ਬਾ। ਲੈ ਵੇਖੋ ਜੀ ਇੱਧਰ ਨਿਸ਼ਾਨ ਸਾਹਿਬ ਦੇ ਆਪਾਂ ਇੱਧਰ ਵੇਖੋ ਨਿਸ਼ਾਨ ਸਾਹਿਬ ਨੀਲੇ ਰੰਗ ਇੱਧਰ ਬਣਾਇਆ ਥੱਲੇ ਧਰਤੀ ਤੇ ਲੈਂਡਸਕੇਪਿੰਗ ਕੀਤੀ ਹੈ ਨਿਸ਼ਾਨ ਸਾਹਿਬ ਨੂੰ। ਆ ਪਿੱਛੇ ਬਾਬੇ ਦੀ ਖੇਤੀ ਹੁੰਦੀ ਹੈ ਇੱਥੇ। ਲਓ ਜੀ, ਆ ਲਓ ਜੀ, ਉਹ ਖੰਜੂਰਾਂ ਬਹੁਤ ਲੱਗੀਆਂ ਇੱਥੇ। ਫਰੰਟ ਕੈਮਰੇ ਨਾਲ ਗੁਰਦੁਆਰਾ ਸਾਹਿਬ ਖੰਡਾ ਸਾਹਿਬ ਦੀ ਫੋਟੋ, ਇੱਧਰ ਨਿਸ਼ਾਨ ਸਾਹਿਬ।
ਹੁਣ ਦੋਵਾਂ ਦੀ ਹੈ ਨੀ। ਹੁਣ ਹੈਗੀ, ਹੁਣ ਹੁਣ ਸਹੀ ਹੈ।
ਹੁਣ ਸਹੀ ਹੈ। ਕਿੱਥੇ ਬਾਗ?
ਕੀ ਪਤਾ ਕਿੱਥੇ।
ਲਓ ਜੀ ਬਾਬੇ ਦੇ ਖੇਤ ਵੇਖ ਰਹੇ ਹਾਂ ਆਪਾਂ, ਖਜੂਰਾਂ ਲੱਗੀਆਂ, ਬਾਬਾ ਇੱਥੇ ਖਜੂਰਾਂ ਖਾਂਦਾ ਰਿਹਾ ਦੇ ਨਿੱਕਾ ਹੁੰਦਾ ਹੈਨਾ।
ਹੂੰ।
ਬਾਬੇ ਦੇ ਖੇਤ ਵੇਖੋ ਜੀ, ਖਜੂਰਾਂ ਦਾ ਬਾਗ, ਅੱਗੇ ਲਿਖਿਆ ਪਿਆ ਬਾਬਾ ਜੀ ਦੇ ਬਾਗ, ਬਾਬਾ ਨਾਨਕ ਦੇ ਬਾਗ ਹੈ। ਇੱਕ ਸਾਹਮਣੇ ਗੁਰਦੁਆਰਾ ਸਾਹਿਬ ਨਿੱਕਾ ਜਿਹਾ। ਇੱਥੇ ਅੱਗੇ ਅੱਗੇ ਦੱਸਦੇ ਅਮਰੂਦਾਂ ਦਾ ਬਾਗ ਵੀ ਹੈਗਾ ਕੋਈ। ਇਹ ਲੋਕ ਆਖੀਆਂ ਦੇ ਬਹੁਤ ਜ਼ਮੀਨ ਆ ਜੀ, ਇੱਕ ਸੌ ਚਾਰ ਏਕੜ ਹੈਗੀ ਹੈ ਸਾਰੇ ਜੋ ਥੋੜੇ ਘਣੇ ਪੈਸਾ ਖੇਤੀ ਹੁੰਦੀ ਆ। ਆਹ ਇੰਨਾ ਕੁ ਜਗ੍ਹਾ ਜਾਂ ਅੱਗੇ ਅਮਰੂਦਾਂ ਦਾ ਬਾਗ ਹੈ ਤੇ ਥੋੜ੍ਹੀ ਜਿਹੀ ਖੇਤੀ ਹੈ।
ਆਪਾਂ ਵੇਖ ਰਹੇ ਹਾਂ ਜੀ ਬਾਬਾ ਜੀ ਦੇ ਖੇਤ ਤੇ ਸਾਹਮਣੇ ਲਿਖਿਆ ਬਾਬਾ ਜੀ ਦੇ ਬਾਗ। ਇਹ ਕਣਕ ਖੜੀ ਹੈ, ਕਣਕ ਦੇ ਨਾਲ ਬਾਗ ਹੈ ਖਜੂਰਾਂ ਦਾ, ਤੇ ਉਹ ਪਿੱਛੇ ਆਪਾਂ ਨੂੰ ਦਿਸ ਰਿਹਾ ਹੈ ਗੁਰਦੁਆਰਾ ਗੀਠਾ ਸਾਹਿਬ ਤੇ ਨਾਲ ਉਹਦੇ ਪਿੱਛੇ ਅਮਰੂਦਾਂ ਦਾ ਬਾਗ ਹੈ। ਇੱਥੇ ਇੱਕ ਸੌ ਚਾਰ ਏਕੜ ਸਾਰੀ ਜ਼ਮੀਨ ਦੱਸਦੇ ਆ। ਜ਼ਿਆਦੇ ਤੌਰ 'ਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਦਾ ਪਰਿਸਰ ਬਣ ਗਿਆ ਤੇ ਆਹ ਥੋੜ੍ਹੀ ਜਿਹੀ ਜਿਹੜੀ ਪੰਜ ਦਸ ਕਿੱਲੇ ਜ਼ਮੀਨ ਇਹੀ ਖੇਤੀ ਹੁੰਦੀ ਹੈ। ਉਹ ਵੇਖੋ ਜੀ ਪਿੱਛੇ ਅਮਰੂਦਾਂ ਦਾ ਬਾਗ, ਗੁਰਦੁਆਰਾ ਸਾਹਿਬ ਖੜ੍ਹਾ ਅਤੇ ਨਾਲ ਨਾਲ ਆਪਣਾ ਰਾਵੀ ਦਰਿਆ ਲੰਘ ਰਿਹਾ। ਲਓ ਜੀ, ਹੁਣ ਆਪਾਂ ਵਾਪਸ ਮੁੜਦੇ ਹਾਂ ਅਤੇ ਗੁਰਦੁਆਰਾ ਸਾਹਿਬ ਵੱਲ ਜਾ ਰਹੇ ਹਾਂ। ਅੱਜ ਸੰਗਤ ਬਹੁਤ ਥੋੜ੍ਹੀ ਆਈ ਹੈ ਕਿਉਂਕਿ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਅੱਤਵਾਦੀਆਂ ਦਾ ਹਮਲਾ ਹੋ ਗਿਆ ਸੀ ਅਤੇ ਸਤਾਈ ਅਠਾਈ ਬੰਦੇ ਮਰ ਗਏ ਸੀ। ਅਤੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਬੱਸਾਂ ਹੀ ਆਈਆਂ ਅਤੇ ਬਹੁਤ ਰਸ਼ ਘੱਟ ਹੈ। ਅਤੇ ਵੈਸੇ ਕੋਈ ਇੱਥੇ ਕੋਈ ਐਡੇ ਡਰ ਵਾਲੀ ਗੱਲ ਨਹੀਂ, ਲੋਕ ਬਹੁਤ ਡਰ ਗਏ ਹੈ। ਅੱਜ ਸਤਾਈ ਅਪ੍ਰੈਲ ਹੈ। ਸਤਾਈ ਅਪ੍ਰੈਲ ਨੂੰ ਆਪਾਂ ਗੁਰਦੁਆਰਾ ਦਰਬਾਰ ਸਾਹਿਬ ਪਾਕਿਸਤਾਨ ਲਹਿੰਦੇ ਪੰਜਾਬ ਵਿੱਚ ਆਪਾਂ ਦਰਸ਼ਨ ਕੀਤੇ ਹੈ। ਲਓ ਵੇਖੋ ਜੀ ਬਾਬਾ ਜੀ ਦੀ ਖੇਤੀ। ਅਤੇ ਆਪਾਂ ਹੁਣ ਵਾਪਸ ਜਾਂਦੇ ਇਮੀਗ੍ਰੇਸ਼ਨ ਕੋਲੇ ਅਤੇ ਆਪਾਂ ਵਾਪਸ ਪ ਪੰਜਾਬ ਨੂੰ ਜਾਵਾਂਗੇ।
ਲਓ ਜੀ, ਆਪਾਂ ਵਾਪਸ ਆ ਗਏ ਹਾਂ ਪਾਕਿਸਤਾਨ ਦੀ ਤੇ ਭਾਰਤ ਦੀ ਹੱਦ ਤੇ, ਤੇ ਆਪਾਂ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਆਪਾਂ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਨੋ ਮੈਨ ਲੈਂਡ ਵੱਲ ਵਧ ਰਹੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਇਹ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਜੀ ਅਗਲੇ ਨਵੇਂ ਵਲੌਗ ਵਿੱਚ।